ਪਿਛਲੇ ਦਿਨੀਂ ਰਾਵੀ ਦੇ ਪਾਣੀ ਨਾਲ ਕਸਬਾ ਡੇਰਾ ਬਾਬਾ ਨਾਨਕ 'ਚ ਹੋਈ ਤਬਾਹੀ ਨਾਲ ਸਰਹੱਦੀ ਪਿੰਡਾਂ ਦੀ ਹਾਲਾਤ ਤਰਸਯੋਗ ਬਣੀ ਹੋਈ। ਵੱਖ-ਵੱਖ ਪਿੰਡਾਂ ਦੇ ਲੋਕ ਅਤੇ ਸਮਾਜ ਸੇਵੀ ਸੰਸਥਾਵਾਂ ਸਰਹੱਦੀ ਖੇਤਰ ਦੇ ਪਿੰਡਾਂ ਲਈ ਰਾਹਤ ਸਮੱਗਰੀ ਭੇਜ ਰਹੀਆਂ ਹਨ। ਪਿੰਡ ਹਰਦੋ ਝੰਡੇ ਤੋਂ ਪਸ਼ੂਆਂ ਲਈ ਚਾਰਾ ਅਤੇ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਭੇਜੀ ਗਈ। ਕਿਸਾਨ ਆਗੂ ਸੁਖਜੀਤ ਸਿੰਘ ਖਹਿਰਾ ਨੇ ਦੱਸਿਆ ਕਿ ਅਜੋਕੀ ਸੰਕਟ ਦੀ ਘੜੀ 'ਚ ਹਰ ਪੰਜਾਬੀ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਪੰਜਾਬ ਦੇ ਲੋਕਾਂ ਲਈ ਅੱਗੇ ਆਉਣ। ਉਹਨਾਂ ਨੇ ਕਿਹਾ ਕਿ ਪਿੰਡ ਦੀ ਸਮੁੱਚੀ ਸੰਗਤ ਦੇ ਸਹਿਯੋਗ ਨਾਲ ਪਸ਼ੂਆਂ ਲਈ ਚਾਰਾ ਤੇ ਹੋਰ ਰਾਹਤ ਸਮੱਗਰੀ ਡੇਰਾ ਬਾਬਾ ਨਾਨਕ ਦੇ ਪਿੰਡਾਂ ਲਈ ਭੇਜੀ ਜਾ ਰਹੀ ਹੈ।
ਭਾਜੀ, ਆਪਣਾ ਨਾਮ ਦੱਸ ਦਿਓ।
ਅ, ਮੇਰਾ ਨਾਮ ਸੁਖਜੀਤ ਸਿੰਘ ਹੈ, ਪਿੰਡ ਹਰਦੋ ਝੰਡੇ, ਅ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ।
ਸਰ, ਅੱਜ ਕੀ ਖੜਦੇ ਪਏ ਤੁਸੀਂ?
ਅੱਜ ਅਸੀਂ ਉੱਥੋਂ ਦੇ ਲੋਕਾਂ ਦੀ ਜ਼ਰੂਰਤ ਦੇ ਮੁਤਾਬਕ, ਜਿੱਥੇ ਤਰਾਸਦੀ ਕੁਦਰਤੀ ਜਿਹੜੀ ਆਫਤ ਆਈ ਹੋਈ ਆ, ਅ, ਪਸ਼ੂਆਂ ਦਾ ਚਾਰਾ ਲੈ ਕੇ ਜਾ ਰਹੇ ਹਾਂ, ਕਿਉਂਕਿ ਰਾਸ਼ਨ ਪਾਣੀ ਦਾ ਕਾਫੀ ਉੱਥੇ ਸਟਾਕ ਹੋ ਚੁੱਕਾ ਵਾ, ਲੇਕਿਨ ਬੇਜ਼ਬਾਨੇ ਜਾਨਵਰਾਂ ਨੂੰ ਸਾਂਭਣ ਵਾਲਾ ਜਿਹੜਾ ਉੱਥੇ ਕੋਈ ਇੰਨਾ ਬੰਦੋਬਸਤ ਹੈ ਨਹੀਂ ਆ। ਉਹਨਾਂ ਦੀ ਡਿਮਾਂਡ ਸੀ ਉੱਥੋਂ ਦੇ ਲੋਕਾਂ ਦੀ ਕਿ ਤੁਸੀਂ ਡੰਗਰਾਂ ਵਾਸਤੇ ਅਚਾਰ, ਚੋਕਰ, ਤੂੜੀ ਇਹ ਚੀਜ਼ਾਂ ਲੈ ਕੇ ਆਓ। ਸੋ ਪਿੰਡ ਹਰਦੋ ਝੰਡੇ ਦੀ ਸਾਰੀ ਸੰਗਤ ਨੇ ਰਲ ਮਿਲ ਕੇ ਉਪਰਾਲਾ ਕੀਤਾ। ਅ, ਇੱਕ ਟਰੱਕ ਜਿਹੜਾ ਵਾ ਉਹ ਅਚਾਰ ਦਾ ਔਰ ਇੱਕ ਜਿਹੜੀ ਟਰਾਲੀ ਆ ਉਹ ਉਹ ਚੋਕਰ ਦੀ ਆਪਾਂ ਲੈ ਕੇ ਜਾ ਰਹੇ ਹਾਂ। ਅੱਗੇ ਵੀ ਜਿਸ ਤਰ੍ਹਾਂ ਜ਼ਰੂਰਤ ਪਊਗੀ, ਉਹ ਆਪਾਂ ਉਹਨਾਂ ਦੇ ਮੰਦ- ਲੋੜ ਦੇ ਮੁਤਾਬਕ ਜਿਹੜੀ ਸੇਵਾ ਉਹ ਕਰਦੇ ਰਵਾਂਗੇ। ਪਿੰਡ ਵਾਸੀਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਕਿ ਜਿਨ੍ਹਾਂ ਨੇ ਸਾਰਿਆਂ ਨੇ ਇੱਕ ਮੁੱਠ ਹੋ ਕੇ ਆਪਣਾ ਦਾ- ਦਾਨ ਕਰਕੇ ਇਹ ਜਿਹੜੀ ਸੇਵਾ ਜਿਹੜੀ ਉੱਥੇ ਭੇਜੀ ਜਾ ਰਹੀ ਹੈ ਔਰ ਅੱਗੇ ਭੇਜਾਂਗੇ।
ਕਿੰਨੇ ਪਿੰਡਾਂ 'ਚ ਜਾ ਰਹੇ ਹੋ?
ਇਹ ਅੱਜ ਅਸੀਂ ਅ, ਡੇਰਾ ਬਾਬਾ ਨਾਨਕ ਜਾਵਾਂਗੇ, ਸਾਡਾ ਸੈਂਟਰ ਪੁਆਇੰਟ ਆ। ਉੱਥੋਂ ਆਪਾਂ ਰਮਦਾਸ ਵਾਲੀ ਸਾਈਡ ਉੱਤਰ ਛੱਤਰ ਪਿੰਡ ਆ, ਠੇਠਰ ਕੇ ਆ, ਪੱਖੋ ਕੇ ਆ, ਹੋਰ ਜਿਹੜੇ ਪਿੰਡ ਜਿਹੜੇ ਪਾਣੀ 'ਚ ਜ਼ਿਆਦਾ ਡੁੱਬੇ ਹੋਏ ਨੇ, ਉੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਸਾਡੀ ਕੋਸ਼ਿਸ਼ ਹੋਊਗੀ ਐਂਡ ਤੱਕ ਜਿਹੜਾ ਵਾ ਜਿੱਥੇ ਲੋਕ ਅਜੇ ਤੱਕ ਨਹੀਂ ਪਹੁੰਚੇ ਹਾਲ ਤੱਕ ਚਾਰਾ, ਉੱਥੇ ਤੱਕ ਪਹੁੰਚਾਇਆ ਜਾਵੇ।
ਸੰਪਰਕ ਕੀਤਾ ਗਿਆ ਉਹਨਾਂ ਨੇ?
ਜੀ, ਕੱਲ੍ਹ ਦਾ ਅਸੀਂ ਕੱਲ੍ਹ ਆਪਾਂ ਚਾਰ ਪੰਜ ਘੰਟੇ ਲਾ ਕੇ ਆਪਾਂ ਸਾਡੀ ਟੀਮ ਇੱਕ ਗਈ ਸੀ, ਮੈਂ ਵੀ ਨਾਲ ਗਿਆ ਸੀਗਾ, ਅ, ਉੱਥੇ ਆਪਾਂ ਸੰਪਰਕ ਕਰਕੇ ਆਏ ਹਾਂ। ਪਹਿਲੇ ਪਹਿਲੇ ਦਿਨ ਤੋਂ ਜਿਹੜੀ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਉੱਥੇ ਸੇਵਾ ਕਰ ਰਹੀ ਆ, ਵੱਖ-ਵੱਖ ਪਿੰਡਾਂ ਵੱਲੋਂ ਜਾ ਰਹੇ ਨੇ ਕਿ ਉਹਨਾਂ ਸਾਡੇ ਜਿਹੜੇ ਅ, ਕੇਡਰ ਦੇ ਬੰਦੇ ਨੇ, ਔਰ ਅੱਜ ਆਪਾਂ ਹਰਦੋ ਝੰਡੇ ਪਿੰਡ ਵੱਲੋਂ ਜਾ ਰਹੇ ਹਾਂ, ਅੱਗੇ ਹੋਰ ਪਿੰਡਾਂ ਵੱਲੋਂ ਜਿਹੜਾ ਵਾ ਲਗਾਤਾਰ ਜਾਂਦੇ ਰਹਾਂਗੇ ਆਪਾਂ।